ਸਾਈਜ਼ ਹੈ। ਦੇਖੋ ਕੁਆਲਿਟੀ ਇਹਦਾ, ਜਿਹੜੀ ਚੌੜਾਈ ਹੈ ਉਹ ਵੀ ਬਹੁਤ ਹੈ ਬਾਈ, ਵਧੀਆ ਡਿਜ਼ਾਈਨ ਹੈ। ਤੇ ਜਿਹੜੀ ਇਹਦੀ ਲੈਂਥ ਹੈ ਬਾਈ ਜੀ, ਉਹ ਵੀ ਪੂਰੀ ਮਿਲੂ ਤੁਹਾਨੂੰ, ਘੱਟ ਨਹੀਂ ਮਿਲਦੀ। ਐ ਨਹੀਂ ਹੈ ਵੀ ਤੁਹਾਡੇ ਜਿਹੜੀ ਬਣਨ 'ਚ ਦਿੱਕਤ ਆਵੇ। ਸੌਲਾਂ ਵਾਸਤੇ ਬਾਈ ਜੀ ਖੁੱਲੇ ਮੰਗਾਇਆ। ਚੈੱਕ ਕਰੋ ਬਾਈ ਜੀ, ਕਿੱਡਾ ਸੌਲ ਹੈ, 2.5 ਮੀਟਰ ਦਾ ਸੌਲ ਹੈ ਬਾਈ ਜੀ, ਪੂਰਾ ਵਧੀਆ। ਪੀਕੋ ਪੂਕੋ ਬਾਈ ਜੀ ਚਾਰੇ ਚੁਫੇਰੇ ਕੀਤੀ ਹੋਈ ਹੈ, ਬਹੁਤ ਹੀ ਵਧੀਆ ਕੁਆਲਿਟੀ ਦਾ ਸੌਲ ਹੈ, ਚੈੱਕ ਕਰੋ। ਜੇ ਕਿਸੇ ਸ਼ਿਪਿੰਗ ਕਰਾਉਣੀ ਹੈ, ਸ਼ਿਪਿੰਗ ਬਾਈ ਜੀ ਫ੍ਰੀ ਹੈ, ਪੰਜਾਬ ਹਰਿਆਣਾ ਸ਼ਿਪਿੰਗ ਫ੍ਰੀ ਕਰ ਦਿਓ। ਬਾਈ ਜੀ, ਪਹਿਲਾਂ ਤਾਂ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਗਲੇ ਦੀ ਖਰਾਬੀ ਕਰਕੇ ਥੋੜਾ ਜਿਹਾ ਆਵਾਜ਼ 'ਚ ਦਿੱਕਤ ਆਊਗੀ ਤੇ ਉਹ ਸਰਦੀਆਂ ਕਰਕੇ ਥੋੜਾ ਜਿਹਾ ਐਂ ਵੀ ਗਲੇ 'ਚ ਪ੍ਰੋਬਲਮ ਹੈ। ਤੇ ਬਾਈ ਜੀ, ਆਪਾਂ ਇਹ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ, ਜਿੱਥੇ ਆਪਣਾ ਇਹ ਕੱਪੜੇ ਦਾ ਸ਼ੋਰੂਮ ਹੈ ਬਾਈ ਜੀ। ਸਭ ਨੂੰ ਪਤਾ ਹੀ ਹੈ, ਆਪਣੇ ਕੋਲ ਹਰ ਇੱਕ ਚੀਜ਼ ਮਿਲਦੀ ਹੈ ਵੀਰੇ। ਤੇ ਹੁਣ ਸਰਦੀਆਂ ਕਰਕੇ ਸਰਦੀਆਂ ਦਾ ਕੱਪੜੇ ਬਹੁਤ ਜ਼ੋਰ ਹੈ ਸਰਦੀਆਂ ਦੇ ਕੱਪੜੇ ਦਾ। ਤੇ ਜਿਵੇਂ ਅਲਪਾਈਨ ਅਲਪੂਨ ਹੈ, ਇਟਾਲੀਅਨ ਵੂਲ ਹੈ ਤੇ ਹੋਰ ਬਹੁਤ ਕਾਟਨ ਵਰਗੀਆਂ ਵੈਰਾਈਟੀਆਂ, ਵੈਲਵਟ, ਸਾਰੇ ਆਪਣੇ ਕੋਲੇ ਮਾਲ ਹੈਗੇ ਆ ਵੀਰੇ। ਅੱਜ ਤੁਹਾਨੂੰ ਨਵੀਂ ਵੈਰਾਈਟੀ ਲੈ ਕੇ ਆਇਆ ਇੱਕ ਬਹੁਤ ਹੀ ਵਧੀਆ ਕੁਆਲਿਟੀ ਦਾ। ਇਹਦਾ ਪਸ਼ਮੀਨੇ ਦਾ ਸੌਲ ਹੈ, ਪਸ਼ਮੀਨੇ ਦਾ ਸੂਟ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ। ਦੋ ਵੈਰਾਈਟੀ ਦਿਖਾਵਾਂਗੇ ਬਾਈ ਜੀ, ਗੌਰ ਨਾਲ ਚੈੱਕ ਕਰ ਲਿਓ, ਦੇਖ ਲਿਓ ਰੇਟ, ਕੁਆਲਿਟੀ ਤੇ ਇਹ ਤੁਹਾਨੂੰ ਸਾਰਾ ਦਿਖਾਵਾਂ, ਬਾਹਲਾ ਟਾਈਮ ਨਹੀਂ ਲੈਂਦੇ। ਸ਼ੇਅਰ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰਿਆ ਕਰੋ। ਪਹਿਲਾਂ ਬਾਈ ਜੀ ਆਪਾਂ ਤੁਹਾਨੂੰ ਇੱਕ ਆਹ ਦਿਖਾਇਆ ਸੀ, ਇਹ ਪ੍ਰਗਤੀ ਦਾ ਮਾਲ ਆ ਬਾਈ ਜੀ, ਇਹ ਚੈੱਕ ਕਰ ਲਓ ਗੌਰ ਨਾਲ। ਪਹਿਲਾਂ ਤੁਹਾਨੂੰ ਇਹ ਦਿਖਾਇਆ ਵੀ ਸੀ, ਪਹਿਲਾਂ ਵੀਡੀਓ 'ਚ ਦਿਖਾਏ ਹੋਏ ਆ। ਜਿਹੜਾ ਇਹਦਾ ਸਟਾਲ ਹੈ ਨਾ ਬਾਈ ਜੀ, ਸਟਾਲ ਛੋਟਾ ਗਾ, ਗਾਹਕ ਸਟਾਲ ਛੋਟਾ ਗਿਣਦਾ ਇਹਦਾ ਵੀ ਆਹ ਮਤਲਬ ਸਟਾਲ ਇਹ ਚੌੜਾ ਘੱਟ ਹੈ, ਮਤਲਬ ਕਹਿਣ ਦਾ ਭਾਵ ਵੀ ਐ ਘੱਟ ਆ ਜੀ ਐ।
ਸ਼ਾਲ।
ਜਿਹੜਾ ਸ਼ਾਲ ਹੈ, ਇਹ ਸ਼ਾਲ ਨੂੰ ਚੌੜਾ ਘੱਟ ਗਿਣਦੇ ਆ ਗਾਹਕ ਵੀ ਘੱਟ ਆ। ਤੇ ਉਹ ਡਿਜ਼ਾਈਨ ਬਹੁਤ ਸੋਹਣਾ ਬਈ ਇਹਦਾ। ਰੇਟ ਦੇ ਹਿਸਾਬ ਨਾਲ ਬਾਈ ਜੀ ਬਿਲਕੁਲ ਸਹੀ ਹੈ ਵੀ ਕੋਈ ਇਹੋ ਜਿਹੀ ਗੱਲ ਨਹੀਂ, ਰੇਟ ਬਹੁਤ ਘੱਟ ਹੈ ਇਹਦਾ। ਤੇ ਇਹਦਾ ਸ਼ਾਲ ਛੋਟਾ ਹੋਣ ਕਰਕੇ ਗਾਹਕ ਨੂੰ ਥੋੜੇ ਦਿੱਕਤ ਮੰਨਦੇ ਸੀ। ਹੁਣ ਆਪਾਂ ਵੱਡੇ ਸ਼ਾਲਾਂ ਵਾਲੇ, ਚਾਦਰਾਂ ਵਰਗੇ ਸ਼ਾਲ ਆ ਬਾਈ ਜੀ, ਉਹ ਦਿਖਾਵਾਂਗੇ ਤੁਹਾਨੂੰ। ਪਹਿਲਾਂ ਜਿਹੜਾ ਆਪਾਂ ਆਹ ਚੀਜ਼ ਦਿਖਾਈ ਸੀ ਬਾਈ ਜੀ, ਇਹ ਪਹਿਲਾਂ ਆਪਾਂ ਵੀਡੀਓ 'ਚ ਬੋਲੇ ਹੋਏ, ਜੇ ਕੋਈ ਬਾਈ 10 ਸੂਟ ਇਕੱਠੇ ਲੈਂਦਾ, ਇਹ 550 ਰੁਪਏ ਰੇਟ ਹੈ ਇਹਦਾ ਕੁੱਲ। ਦੁਕਾਨਦਾਰੀ ਵਾਸਤੇ ਬਹੁਤ ਹੀ ਵਧੀਆ ਪੜਤੇ ਵਾਲੀ ਚੀਜ਼ ਹੈ। ਜਿਹੜਾ ਬੰਦਾ 10 ਪੀਸ ਇਕੱਠੇ ਚੱਕ ਲੂ ਇਹਦੇ, ਇਹਦਾ ਰੇਟ ਕੁੱਲ 550 ਰੁਪਏ 10 ਸੂਟਾਂ ਤੇ। ਕੱਲੇ ਕੱਲੇ ਸੂਟ ਤੇ ਨਹੀਂ ਬਾਈ ਜੀ, 10 ਸੂਟਾਂ ਤੇ ਰੇਟ ਹੈ 550 ਰੁਪਿਆ। ਊਂ ਕੁਆਲਿਟੀ ਬਹੁਤ ਵਧੀਆ ਸੀ ਇਹਦੀ। ਇਹਦਾ ਕੱਪੜਾ ਵੀ ਬਹੁਤ ਸੋਹਣਾ ਜੀ, ਪ੍ਰਗਤੀ ਦਾ ਮਾਲ ਹੈ ਜੀ, ਪੂਰਾ ਵਧੀਆ ਕੰਪਨੀ ਦਾ ਮਾਲ ਹੈ। ਦੇਖੋ, ਇਹਨੂੰ ਮੁਲਾਜ਼ਮ ਦਬਕਾ ਬਾਈ ਜੀ ਬਹੁਤ ਲੈਂਦਾ, ਕਿਉਂਕਿ ਉਹ ਸੌਲ ਛੋਟਾ ਚੱਲ ਜਾਂਦਾ ਹੈ। ਪਰ ਬਾਈ ਜੀ ਆਪਣਾ ਜਿਹੜਾ ਇਹ ਲੇਡੀਜ਼ ਹੈ, ਇਹ ਸੌਲ ਥੋੜੇ ਜਿਹੇ ਖੁੱਲੇ ਭਾਲਦੇ ਆ। ਆਹ ਦੇਖੋ, ਇਹਦੇ ਚ ਸਾਰੇ ਆਹ ਚੈੱਕ, ਆਹ ਆਏ ਸੀ ਬਾਈ, ਡਿਜ਼ਾਈਨ ਬਹੁਤ ਸੋਹਣੇ ਇਹਦੇ ਚ। ਇਹ 10 ਸੂਟਾਂ ਦੇ ਬਾਈ ਜੀ ਰੇਟ ਇਹਦਾ 550 ਰੁਪਿਆ ਰੇਟ ਹੈ। ਤੇ ਜਿਹੜਾ ਬਾਈ ਜੀ ਆਪਾਂ ਹੁਣ ਲੈ ਕੇ ਆਏ ਆ, ਇਹ ਪ੍ਰਗਤੀ ਦਾ ਮਾਲ ਆ ਬਾਈ ਜੀ, ਪ੍ਰਗਤੀ ਦੀ ਕੁਆਲਿਟੀ ਹੈ। ਤੇ ਕੁਆਲਿਟੀ ਬਾਈ ਜੀ ਐਡੀ ਕੁ ਚੰਗੀ ਸੋਹਣੀ ਕੁਆਲਿਟੀ ਹੈ, ਇਹ ਬਹੁਤ ਹੀ ਵਧੀਆ ਕੁਆਲਿਟੀ ਹੈ।
ਪਹਿਲੀ ਗੱਲ ਤਾਂ ਕੱਪੜਾ ਬਾਈ ਜੀ ਐ ਜਮਾਂ ਮਲਿਆਈ ਵਰਗਾ ਕੱਪੜਾ, ਜਮਾਂ ਪੋਲਾ ਰੂੰ ਵਰਗਾ ਤੇ ਪਸ਼ਮੀਨਾ ਪਿਓਰ ਜਮਾਂ ਬਾਈ ਜੀ, ਪੂਰਾ ਫੁੱਲ ਵਧੀਆ ਪਿਓਰ ਪਸ਼ਮੀਨਾ ਇਹ। ਜ਼ਿੰਮੇਵਾਰੀ ਹੈ, ਕੁਆਲਿਟੀ ਹੈ ਕੱਪੜੇ ਦੀ, ਬਹੁਤ ਹੀ ਵਧੀਆ ਕੁਆਲਿਟੀ ਕੱਪੜੇ ਦੀ ਤੇ ਡਿਜ਼ਾਈਨ ਤੇ ਕੁਆਲਿਟੀ ਬਾਈ ਜੀ ਬਹੁਤ ਸੋਹਣੀ ਹੈ। ਜਿਹੜਾ ਇਹਦਾ ਸੌਲ ਆ ਬਾਈ ਜੀ, ਬਹੁਤ ਲੰਬਾ ਤੇ ਬਹੁਤ ਚੌੜਾ ਸੌਲ ਹੈ ਇਹਦਾ, ਤਾਂਹੀਓ ਬਾਈ ਜੀ ਇਹਦੀ ਵਿਕਰੀ ਬਹੁਤ ਜ਼ਿਆਦਾ ਹੈ। ਦੂਰੀ ਵਾਰ ਤੀਰੀ ਵਾਰ ਮੰਗਵਾ ਲਿਆ। ਸੌਲ ਦੇਖੋ ਬਾਈ ਜੀ, ਕਿੱਡਾ ਵੱਡਾ ਸੌਲ ਇਹਦਾ, ਕਰੋ ਚੈੱਕ ਬਾਈ ਜੀ, ਕਿੱਡਾ ਸੌਲ ਹੈ। ਪੂਰਾ ਫੁੱਲ ਸਾਈਜ਼ ਹੈ, ਚਾਦਰੇ ਜਿੱਡਾ ਪਿਆ ਬਾਈ ਜੀ, ਪੂਰਾ ਫੁੱਲ ਸਾਈਜ਼ ਹੈ। ਦੇਖੋ ਕੁਆਲਿਟੀ ਇਹਦਾ, ਜਿਹੜੀ ਚੌੜਾਈ ਹੈ ਉਹ ਵੀ ਬਹੁਤ ਹੈ ਬਾਈ, ਜਿਹੜੀ ਲੰਬਾਈ ਹੈ ਉਹ ਵੀ 2.5 ਤੋਂ 2.25 ਤੋਂ 2.5 ਮੀਟਰ ਦੀ ਲੰਬਾਈ ਹੈ ਇਹਦੀ। ਬਹੁਤ ਕੁਆਲਿਟੀ ਵੱਡੀ ਹੈ, ਦੇਖੋ ਚੌੜਾ ਗਾ ਪੂਰਾ ਵਧੀਆ, ਇਹਦਾ ਸਾਈਜ਼ ਬਹੁਤ ਖੁੱਲ੍ਹਾ ਗਾ। ਤਾਂ ਕਿ ਬਾਈ ਜੀ ਇਹ ਗਾਹਕਾਂ ਵਾਸਤੇ ਆਪਾਂ ਇਹ ਮੰਗਵਾਇਆ ਸੀਗਾ ਵੀ ਖੁੱਲ੍ਹਾ ਚੀਜ਼ ਹੈ, ਉਹ ਥੋੜ੍ਹਾ ਦਿੱਕਤ ਸੀ ਉਹਦੀ, ਤਾਂ ਮਤਲਬ ਗਾਹਕ ਨੂੰ ਲੈਣ 'ਚ ਦਿੱਕਤ ਆਉਂਦੀ, ਅਗਲਾ ਕਹਿੰਦਾ ਸਿਆਲ ਦੀ ਰੁੱਤ ਆ ਬਾਈ ਜੀ, ਸੌਲ ਸਾਨੂੰ ਖੁੱਲ੍ਹਾ ਚਾਹੀਦਾ। ਇਹਦੇ 'ਚ ਡਿਜ਼ਾਈਨ ਬਹੁਤ ਆ ਬਾਈ ਜੀ ਆਪਣੇ ਕੋਲੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਆਹ ਡਿਜ਼ਾਈਨ ਦੇਖੋ ਬਾਈ ਜੀ, ਹੋਰ ਉਦੋਂ ਵਧੀਆ ਆ ਗਿਆ ਡਿਜ਼ਾਈਨ, ਕਿੰਨਾ ਸੋਹਣਾ ਡਿਜ਼ਾਈਨ ਚੈੱਕ ਕਰੋ। ਇਹ ਦੇਖੋ, ਬਹੁਤ ਹੀ ਵਧੀਆ ਡਿਜ਼ਾਈਨ ਹੈ। ਤੇ ਜਿਹੜੀ ਇਹਦੀ ਲੈਂਥ ਹੈ ਬਾਈ ਜੀ, ਉਹ ਵੀ ਪੂਰੀ ਮਿਲੂ ਤੁਹਾਨੂੰ, ਘੱਟ ਨਹੀਂ ਮਿਲਦੀ। ਐ ਨਹੀਂ ਹੈ ਵੀ ਤੁਹਾਡੇ ਜਿਹੜੀ ਬਣਨ 'ਚ ਦਿੱਕਤ ਆਵੇ, ਉਹ ਦਿੱਕਤ ਨਹੀਂ ਆਉਂਦੀ। ਬਾਈ ਜੀ, ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਬਾਈ ਜੀ ਗਾਹਾਂ ਦੀ ਗਾਹਾਂ ਸਾਰਿਆਂ ਨੂੰ ਪਤਾ ਲੱਗ ਸਕੇ। ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕਿੱਡੇ ਸੋਹਣੇ ਡਿਜ਼ਾਈਨ ਹੈ। ਦੇਖੋ, ਚੈੱਕ ਕਰੋ।
ਚੈੱਕ।
ਆਹ ਦੇਖੋ ਬਾਈ ਜੀ, ਜਿਹੜਾ ਸੌਲ ਹੈ ਬਾਈ ਜੀ, ਇਹਦਾ ਸਾਈਜ਼ ਬਹੁਤ ਖੁੱਲ੍ਹਾ ਡੁੱਲ੍ਹਾ ਸੌਲ ਹੈ, ਐ ਨਹੀਂ ਬੁੱਕਲ 'ਚ ਵੱਜ ਤੇ ਦਿੱਕਤ ਨਹੀਂ ਕੋਈ ਆਉਂਦੀ ਬਾਈ ਜੀ। ਸਿਆਲ ਦੀ ਰੁੱਤ ਹੈ, ਇਹ ਨਹੀਂ ਹੈ ਵੀ ਜੇ ਬੁੱਕਲ ਮਾਰੋਗੇ ਲੰਡਾ ਜਿਹਾ ਰਹੂਗਾ ਬਾਈ ਜੀ, ਵੀ ਅੱਧਾ ਆਪਣਾ ਸਰੀਰ ਨੰਗਾ ਰਹੂ, ਉਹ ਚੀਜ਼ ਨਹੀਂ ਹੈਗੀ। ਦੇਖੋ, ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਸੌਲ ਹੈ ਇਹ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਪ੍ਰਗਤੀ ਦਾ ਮਾਲ ਹੈ ਬਾਈ ਜੀ। ਦੇਖ ਲਓ, ਚੈੱਕ ਕਰ ਲਓ। ਆਹ ਸਾਰੇ ਡਿਜ਼ਾਈਨ ਬਹੁਤ ਇਹਦੇ 'ਚ ਹੈਗੇ, 15-18 ਡਿਜ਼ਾਈਨ ਹੈਗੇ ਆਪਣੇ ਕੋਲੇ, ਇੱਕ ਨੰਬਰ ਕੁਆਲਿਟੀ ਦਾ। ਤੇ ਆਹ ਹੋਰ ਦਿਖਾ ਦਿਓ ਬਾਈ। ਡਿਜ਼ਾਈਨ ਜਿਹੜੇ ਇਹਦੇ ਚ ਆਣਗੇ, ਬਹੁਤ ਸੋਹਣੇ ਡਿਜ਼ਾਈਨ ਹੈ, ਸਰਦਾਰੀ ਜਿਹੇ ਰੰਗ ਹੈ, ਐ ਨਹੀਂ ਹੈਗੇ ਉਹ ਭੜਕੀਲੇ ਜਿਹੇ ਰੰਗ ਨਹੀਂ ਹੈਗੇ। ਦੇਖੋ, ਆਹ ਦੇਖੋ ਕਿੰਨੇ ਸੋਹਣੇ ਰੰਗ ਆ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਕੱਪੜਾ ਨਹੀਂ ਖਰਾਬ ਹੋਊ, ਨਾ ਇਹ ਤੇ ਬੁਰ ਆਵੇ, ਨਾ ਇਹ ਖਰਾਬ ਹੋਵੇ, ਨਾ ਇਹ ਸੰਕ ਹੋਵੇ, ਕੁਝ ਨਹੀਂ ਹੁੰਦਾ ਇਹਨੂੰ। ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ। ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਆ। ਇਹਦਾ ਸੌਲ ਦੇਖੋ ਬਾਈ ਜੀ, ਸੌਲ ਉਦੂੰ ਬਹੁਤ ਵਧੀਆ ਸੌਲ ਹੈ। ਇਹ ਪਸ਼ਮੀਨਾ ਬਾਈ ਜੀ, ਕੱਪੜਾ ਬਹੁਤ ਵਧੀਆ ਨਿੱਘਾ ਤੇ ਸ਼ਾਨਦਾਰ ਕੱਪੜਾ ਹੈ।
ਦੇਖੋ ਬਾਈ ਜੀ, ਸ਼ਾਲ ਦੇਖੋ ਕਿੱਡਾ ਖੁੱਲ੍ਹਾ ਬਣਾਇਆ ਹੈ। ਇਹ ਬਾਈ ਜੀ ਖੁੱਲ੍ਹੇ ਸ਼ਾਲਾਂ ਕਰਕੇ ਹੀ ਮੰਗਵਾਇਆ ਇਹ। ਊਂ ਤਾਂ ਆਪਣੇ ਕੋਲੇ ਪ੍ਰਗਤੀ ਦਾ ਬਾਈ ਜੀ ਸਸਤਾ ਕੱਪੜਾ ਵੀ ਬਹੁਤ ਪਿਆ, ਜਿੰਨਾ ਮਰਜ਼ੀ ਲੈ ਜਾਓ, 550, 600, 700, ਜਿੰਨੇ ਵਾਲਾ ਮਰਜ਼ੀ ਲੈ ਲਓ। ਪਰ ਇਹਦਾ ਸ਼ਾਲ ਖੁੱਲ੍ਹੇ ਕਰਕੇ ਬਾਈ ਜੀ ਆਪਾਂ ਥੋੜ੍ਹਾ ਮੰਗਵਾਇਆ ਤਾਂ ਕਿ ਇਹਨੂੰ ਗਾਹਕ ਪਸੰਦ ਬਹੁਤ ਕਰਦਾ ਬਾਈ ਜੀ। ਬਾਈ ਜੀ, ਜਿਹੜਾ ਇਹਦਾ ਰੇਟ ਹੈ, ਇਹਦਾ ਰੇਟ ਕੁੱਲ 1200 ਰੁਪਿਆ ਰੇਟ ਹੈ। ਜਿਹੜਾ ਕੋਈ ਦੁਕਾਨਦਾਰ ਹੈ, ਮੇਰਾ ਵੀਰ ਭਰਾ, ਕੋਈ ਰੀਸੇਲਰ ਕੰਮ ਕਰਦਾ, ਉਹਨੂੰ ਬਾਈ ਜੀ ਲਾਵਾਂਗੇ ਲੈਸ ਆਪਾਂ। ਤੇ ਇਹਦੇ ਵਿੱਚ ਜੇ ਕਿਸੇ ਨੇ ਸ਼ਿਪਿੰਗ ਕਰਾਉਣੀ ਹੈ, ਪੰਜਾਬ ਹਰਿਆਣਾ ਸ਼ਿਪਿੰਗ ਬਾਈ ਜੀ ਫ੍ਰੀ ਹੈ ਇਕੱਲੀ। ਜੇ ਦੋ ਸੂਟ ਮੰਗਵਾਉਣਾ ਕੋਈ ਮੰਗਵਾ ਸਕਦਾ ਹੈ, ਸ਼ਿਪਿੰਗ ਫ੍ਰੀ ਕਰ ਦਾਂਗੇ ਬਾਈ ਜੀ ਇਹਦੀ ਪੰਜਾਬ ਤੇ ਹਰਿਆਣਾ। ਤੇ ਇਹ ਜੇ ਕਰਵਾਉਣਾ ਕਿਸੇ ਨੇ, ਸ਼ਿਪਿੰਗ ਫ੍ਰੀ ਹੈ ਇਹਦੀ। ਦੋ ਸੂਟ ਮੰਗਵਾਇਓ ਬਾਈ ਜੀ, ਇੱਕ ਸੂਟ ਤਾਂ ਨਹੀਂ ਹੋਣਾ, ਦੋ ਸੂਟ ਮੰਗਵਾਉਣੇ ਪੈਣਗੇ ਤਾਂ ਸ਼ਿਪਿੰਗ ਤੁਹਾਨੂੰ ਫ੍ਰੀ ਦੇ ਦਾਂਗੇ। ਆਹ ਇਹਦਾ ਡਿਜ਼ਾਈਨ ਬਾਈ ਜੀ। ਇੱਕ ਇਹਦੇ ਨਾਲ ਬਾਈ ਜੀ ਹੋਰ ਆਇਆ ਪ੍ਰਗਤੀ ਦਾ, ਤੁਹਾਨੂੰ ਮਾਲ ਦਿਖਾਉਣਾ, ਉਹ ਹੈਗਾ ਵਰਕ ਵਾਲਾ। ਉਹ ਬਾਈ ਜੀ ਆਹ ਸੀ, ਇਹਤੇ ਛਿੱਪੀ ਵਰਕ ਕੀਤਾ ਹੋਇਆ ਬਾਈ ਜੀ। ਇਹ ਮੈਚਿੰਗ ਸੂਟ ਹੈ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਜੀ। ਇਹਨੂੰ ਆਪਾਂ ਜਿਵੇਂ ਕਹਿ ਦਈਏ ਵੀ ਇਟਾਲੀਅਨ ਵੂਲ ਦਾ ਕੱਪੜਾ ਜਿਹਾ ਬਾਈ, ਇਟਾਲੀਅਨ ਵੂਲ ਵਾਂਗੂ ਕੱਪੜਾ ਬਾਈ ਜੀ, ਪੂਰਾ ਵਧੀਆ ਮੁਲਾਇਮ ਕੱਪੜਾ। ਆਹ ਦੇਖੋ ਬਾਈ ਜੀ, ਇਹ ਨਾ ਜਿਹੜੀ ਇਸ ਤੇ ਡਿਜ਼ਾਈਨ ਮੀਨਾਕਾਰੀ ਕੀਤੀ ਹੈ ਤੇ ਇਹਤੇ ਛਿੱਪੀ ਵਰਕ ਜਿਹਾ ਲਾਇਆ ਹੋਇਆ, ਬਹੁਤ ਸੋਹਣਾ ਕਢਾਈ ਕੀਤੀ ਹੋਈ ਹੈ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਇਹ ਸੂਟ ਬਣਾਇਆ ਹੋਇਆ ਹੈ। ਇਹ ਦੋਨੇ ਪਾਸੇ ਹੈ ਕਢਾਈ ਬਾਈ ਜੀ, ਦੇਖੋ ਪਿੱਛੇ ਵੀ ਹੈ ਤੇ ਅੱਗੇ ਵੀ ਹੈ, ਦੋਨੇ ਪਾਸੇ ਕਢਾਈ ਹੈ ਬਾਈ ਜੀ ਇਹਦੀ। ਤੇ ਆਹ ਇਹਦਾ ਬਾਟਮ ਦਾ ਕੱਪੜਾ ਬਾਈ ਜੀ, ਕੂਲਾ ਮੁਲਾਇਮ ਕੱਪੜਾ ਪਿਆ ਜਮਾ ਬਾਟਮ ਦਾ, ਚੈੱਕ ਕਰੋ। ਤੇ ਆਹ ਇਹਦਾ ਬਾਈ ਜੀ ਸ਼ਾਲ, ਸ਼ਾਲ ਬਾਈ ਜੀ ਇਹਦਾ ਵੀ ਚਾਰ ਰੇਟ ਦਾ ਸ਼ਾਲ ਪਿਆ ਹੈਗਾ। ਦੇਖੋ ਸ਼ਾਲ ਦੇਖੋ ਇਹਦਾ, ਸਪੈਸ਼ਲ ਸ਼ਾਲਾਂ ਵਾਸਤੇ ਬਾਈ ਜੀ ਖੁੱਲ੍ਹੇ ਮੰਗਾਇਆ। ਚੈੱਕ ਕਰੋ ਬਾਈ ਜੀ ਕਿੱਡਾ ਸ਼ਾਲ ਹੈ, 2.5 ਮੀਟਰ ਦਾ ਸ਼ਾਲ ਹੈ ਬਾਈ ਜੀ, ਪੂਰਾ ਵਧੀਆ। ਪੀਕੋ ਪੂਕੋ ਬਾਈ ਜੀ ਚਾਰੇ ਚੁਫੇਰੇ ਕੀਤੀ ਹੋਈ ਹੈ, ਬਹੁਤ ਹੀ ਵਧੀਆ ਕੁਆਲਿਟੀ ਦਾ ਸ਼ਾਲ ਹੈ, ਚੈੱਕ ਕਰੋ। ਦੇਖੋ, ਬਹੁਤ ਹੀ ਸ਼ਾਨਦਾਰ ਕੱਪੜਾ ਬਾਈ ਜੀ, ਜਿਹੜਾ ਕੇਰਾਂ ਲੈ ਗਿਆ ਬਾਈ ਜੀ ਯਾਦ ਕਰੂ ਵੀ ਹਾਂ ਕੱਪੜਾ ਸੀਗਾ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਇਹਦੇ 'ਚ ਡਿਜ਼ਾਈਨ ਬਾਈ ਜੀ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਿਓ, ਤੇ ਪ੍ਰਿੰਟ ਅਲੱਗ-ਅਲੱਗ ਹੁੰਦੇ ਨੇਗੇ, ਰੰਗ ਜਿੰਨੇ ਮਰਜ਼ੀ ਲੈ ਲਓ। ਦੇਖੋ ਬਾਈ ਜੀ, ਆਹ ਇਹਦਾ ਬਾਟਮ ਦਾ ਕੱਪੜਾ ਗਾ। ਬਾਟਮ ਦਾ ਕੱਪੜਾ ਬਾਈ ਜੀ ਬਹੁਤ ਸੋਹਣਾ ਤੇ ਇੱਕ ਮੁਲਾਇਮ ਕੱਪੜਾ, ਪੂਰਾ ਵਧੀਆ ਜਮਾ ਹੈ, ਉਹ ਨਹੀਂ ਕੱਪੜਾ ਹੈਗਾ ਵੀ ਖਰਾਬ ਹੋ ਜਾਊਗਾ। ਤੇ ਆਹ ਦੇਖੋ ਸ਼ਾਲ ਇਹਦਾ, ਸ਼ਾਲ ਦੇਖ ਕੇ ਬਾਈ ਜੀ ਮਨ ਖੁਸ਼ ਹੋ ਜਾਂਦਾ ਜਮਾ ਵੀ ਹਾਂ ਠੀਕ ਹੈ, ਸ਼ਾਲ ਹੈਗਾ ਬਾਈ ਜੀ। ਦੇਖੋ ਸ਼ਾਲ, ਸ਼ਾਲ ਦੇਖ ਕੇ ਮਨ ਖੁਸ਼ ਹੁੰਦਾ। ਬਹੁਤ ਖੁੱਲ੍ਹੇ ਡੁੱਲ੍ਹੇ ਸ਼ਾਲ ਮੰਗਵਾਇਆ ਬਾਈ ਜੀ। ਆਹ ਇਹਦੇ ਡਿਜ਼ਾਈਨ ਹੈ ਬਾਈ ਜੀ, ਚੈੱਕ ਕਰ ਲਓ। ਇਹਦੇ ਵਿੱਚ ਵੀ ਆਪਣੇ ਕੋਲ 10-15 ਡਿਜ਼ਾਈਨ ਹੈਗੇ ਹੈਗੇ। ਜੇ ਕਿਸੇ ਨੇ ਕੋਈ ਡਿਜ਼ਾਈਨ ਚੈੱਕ ਕਰਨਾ ਹੋਇਆ ਤਾਂ ਸਕਰੀਨਸ਼ਾਟ ਵੀ ਭੇਜ ਸਕਦਾ, ਸਾਰੇ ਚੈੱਕ ਕਰ ਲਓ। ਤੇ ਬਹੁਤ ਹੀ ਵਧੀਆ ਕੁਆਲਿਟੀ ਦਾ ਪ੍ਰਗਤੀ ਦਾ ਮਾਲ ਹੈ। ਇੱਕ ਆਹ ਤੁਹਾਨੂੰ ਹੋਰ ਦਿਖਾ ਦਿੰਦੇ ਆ ਬਾਈ ਜੀ। ਕੱਪੜੇ ਦਾ ਡਿਜ਼ਾਈਨ ਹੀ ਬਾਈ ਜੀ ਬਹੁਤ ਸੋਹਣੇ ਆਏ ਜੀ, ਕਰਦਾ ਖੋਲ੍ਹ ਖੋਲ੍ਹ ਦਿਖਾਈ ਚਲੋ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਆਹ ਦੇਖੋ, ਰੰਗ ਦੇਖੋ ਕਿੱਡੇ ਵਧੀਆ ਰੰਗ ਹੈ, ਕਿੱਡੇ ਵਧੀਆ ਡਿਜ਼ਾਈਨ ਹੈ। ਤੇ ਕੱਪੜਾ ਬਾਈ ਲਾਜਵਾਬ ਕੱਪੜਾ ਜਮਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ।
ਆਹ ਦੇਖੋ ਸ਼ਾਲ। ਸ਼ਾਲ ਬਾਈ ਖੜਕਦਾ ਤਰਪਾਲ ਵਾਂਗੂ ਜਮਾ, ਐਂ ਦੱਸਦਾ ਵੀ ਕੱਪੜਾ ਹੈਗਾ, ਗੱਲਬਾਤ ਹਾਂ ਹੈਗੀ ਹੈ। ਆਹ ਦੇਖੋ ਬਾਈ ਜੀ। ਬਾਈ ਜੀ, ਆਪਣੇ ਕੋਲੇ ਜਿਹੜਾ ਸਟਾਲ ਸੂਟ 350 ਰੁਪਏ ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲੇ, ਜਿਹੋ ਜਿਹਾ ਮਰਜ਼ੀ ਲੈ ਜਾਓ ਬਾਈ, 500, 700, ਏਕੇ ਟੈਕਸ ਦੇ ਮਾਲ ਬਹੁਤ ਤਰ੍ਹਾਂ ਦਾ ਪ੍ਰਕਾਰ ਦਾ ਆਪਣੇ ਕੋਲੇ ਸਟਾਲਾਂ ਵਾਲਾ ਪਿਆ ਹੈ। ਪਰ ਜਿੰਨਾ ਬਾਈ ਜੀ ਇਹ ਸਟਾਲ ਸੌਲ ਖੁੱਲ੍ਹਾ ਦਿੱਤਾ ਹੈ, ਜਿੰਨਾ ਸੌਲ ਇਹਦਾ ਖੁੱਲ੍ਹਾ ਬਾਈ ਜੀ, ਇੰਨਾ ਕਿਸੇ ਕੰਪਨੀ 'ਚ ਖੁੱਲ੍ਹਾ ਨਹੀਂ ਸੌਲ ਆਇਆ। ਇਹਨੇ ਬਾਹਲਾ ਖੁੱਲ੍ਹਾ ਸੌਲ ਦਿੱਤਾ, ਤਾਂ ਖੁੱਲ੍ਹੇ ਸੌਲ ਕਰਕੇ ਇਹਦੀ ਥੋੜ੍ਹੀ ਜਿਹੀ ਮੰਗ ਜ਼ਿਆਦੇ ਹੈ। ਹਰ ਇੱਕ ਬੰਦਾ ਇਹਨੂੰ ਲੈ ਕੇ ਰਾਜੀ ਹੈ, ਕਿਉਂਕਿ ਅਗਲਾ ਕਹਿੰਦਾ ਜਦੋਂ ਕੇਰਾਂ ਰੁਪਈਏ ਲਾਉਣੇ ਵੀ ਚੰਗੀ ਚੀਜ਼ ਲਓ। ਬਾਈ ਜੀ, ਵਾਰ-ਵਾਰ ਤੁਹਾਨੂੰ ਇਹੀ ਗੱਲ ਕਹਿੰਦੇ ਆ, ਜਿਹੜਾ ਇਹ ਰੇਟ ਆ ਬਾਈ, ਇਹਦਾ 1400 ਰੁਪਈਆ ਰੇਟ ਹੈ। ਜਿਹੜਾ ਉਹ ਦੱਸਿਆ ਸੀ ਬਾਈ ਜੀ, ਉਹਦਾ 1200 ਰੁਪਈਆ ਰੇਟ ਹੈ। ਜੇ ਕਿਸੇ ਸ਼ਿਪਿੰਗ ਕਰਾਉਣੀ ਹੈ, ਸ਼ਿਪਿੰਗ ਬਾਈ ਜੀ ਫ੍ਰੀ ਹੈ, ਪੰਜਾਬ ਹਰਿਆਣਾ ਸ਼ਿਪਿੰਗ ਫ੍ਰੀ ਕਰ ਦਿਓ। ਜਿਹੜੇ ਥੱਲੇ ਆਪਣੇ ਦੋ ਨੰਬਰ ਚੱਲ ਰਹੇ, ਇਹ ਆਪਣੇ ਕਨੈਕਟ ਨੰਬਰ ਹੈ। ਇੱਕ ਨੰਬਰ ਤੁਹਾਨੂੰ ਹੋਰ ਦਿੱਤਾ ਬਾਈ ਜੀ, ਉਹ ਤੇ ਸਕਰੀਨਸ਼ਾਟ ਭੇਜ ਕੇ ਤੇ ਆਪਣਾ ਜੇ ਕਿਸੇ ਨੇ ਆਰਡਰ ਬੁੱਕ ਕਰਾਉਣਾ ਕਰਾ ਸਕਦਾ। ਨਾਲ ਇੱਕ ਨੰਬਰ ਹੋਰ ਚੱਲਦਾ ਬਾਈ ਜੀ 62 ਵਾਲਾ, ਉਹ ਨੰਬਰ ਤੇ ਆਪਦਾ ਸਕਰੀਨਸ਼ਾਟ ਭੇਜੋ ਤੇ ਤੁਹਾਡਾ ਆਰਡਰ ਬੁੱਕ ਹੋਊਗਾ। ਤੇ ਬਾਈ ਜੀ, ਇੱਕ ਆਪਾਂ ਤੁਹਾਨੂੰ ਹੋਰ ਵੀ ਦੱਸ ਦਈਏ, ਆਪਣਾ ਫਾਈਬਰ ਵਾਲੀਆਂ ਰਜਾਈਆਂ ਪਹਿਲਾਂ ਆਪਾਂ ਦਿਖਾਈਆਂ ਤੁਹਾਨੂੰ ਵੀਡੀਓ ਦੇ ਵਿੱਚ, ਫਾਈਬਰ ਵਾਲੀਆਂ ਰਜਾਈਆਂ ਆਪਣੇ ਕੋਲੇ ਹੁੰਦੀਆਂ, ਉਹ ਵੀ ਆਪਾਂ ਕੋਰੀਅਰ ਕਰਦੇ ਹਾਂ ਬਾਈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਫੋਨ ਮਾਰ ਕੇ ਪੁੱਛ ਸਕਦਾ ਹੈ, ਫੋਟੋਆਂ ਵੀ ਤੁਹਾਨੂੰ ਭੇਜ ਦਿਆਂਗੇ, ਸਿਲੈਕਟ ਕਰ ਸਕਦਾ। ਰਜਾਈਆਂ ਬਹੁਤ ਹੀ ਵਧੀਆ ਵਾਜਬ ਰੇਟ ਨਾਲ, ਇੱਕ ਤਾਂ ਬਾਈ ਜੀ 2500 ਰੁਪਏ ਦਾ ਜੋੜਾ, ਇੱਕ 3000 ਦਾ ਜੋੜਾ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰਜਾਈਆਂ ਦੀ, ਫੁੱਲ ਸਾਈਜ਼ ਹੈ, ਫੁੱਲ ਵਜਨ ਦੇ ਵਿੱਚ ਹੈ। ਤੇ ਬਾਈ ਜੀ, ਊਂ ਆਪਣੇ ਕੋਲ ਸਾਰੀ ਵੈਰਾਈਟੀ ਤੁਹਾਨੂੰ ਦਿਸਦੀ ਹੋਊ ਬਾਈ ਜੀ, ਬਹੁਤ ਹੀ ਜ਼ਿਆਦਾ ਵੈਰਾਈਟੀ ਹੈ, ਇੱਕ ਨੰਬਰ ਕੁਆਲਿਟੀ ਦੀ ਵੈਰਾਈਟੀ ਹੈ, ਨਿੱਘਾ ਕੱਪੜਾ, ਮੋਟਾ ਕੱਪੜਾ ਬਾਈ ਜੀ, ਅਲਪਾਈਨ ਮੈਚਿੰਗ, ਇਟਾਲੀਅਨ ਵੂਲ ਹੈ, ਕਾਟਨ ਹੈ ਬਾਈ ਜੀ, ਕੁਛ ਮਰਜ਼ੀ ਲਓ, ਹਰ ਇੱਕ ਚੀਜ਼ ਆਪਣੇ ਕੋਲ ਤਿਆਰ ਮਿਲਦੀ ਹੈ। ਕਿਉਂਕਿ ਆਪਾਂ ਬਾਹਲੀ ਚੀਜ਼ ਫਿਰ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੇ, ਤਾਂ ਕਿ ਵੀਡੀਓ ਬਾਹਲੀ ਵੱਡੀ ਬਣ ਜਾਂਦੀ, ਫਿਰ ਦੇਖਦੇ ਨਹੀਂ। ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਣੇ ਕੋਲ ਕੋਰੀਅਰ ਦਾ ਵੀ ਵਧੀਆ ਇੰਤਜ਼ਾਮ ਹੈਗਾ, ਜੇ ਕਿਸੇ ਨੇ ਕੋਈ ਮਾੜਾ ਜਿਹਾ ਮੰਗਾਉਣਾ ਹੋਵੇ ਸਮਾਨ, ਕੋਰੀਅਰ ਵੀ ਜਦੋਂ ਮਰਜ਼ੀ ਬਾਈ ਫੋਨ ਮਾਰੋ, ਤੁਹਾਨੂੰ ਪਹੁੰਚੂਗਾ। ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਇੱਕ ਵਾਰੀ ਜ਼ਰੂਰ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਬਾਈ ਜੀ ਆਪਣਾ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।